ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਜੀ ਵਿਆਹ ਦੀ ਸਮੱਸਿਆ। ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ, ਉਹਨਾਂ ਦੇ ਪਰਿਵਾਰ ਇਸ ਗੱਲੋਂ ਬਹੁਤ ਪਰੇਸ਼ਾਨ ਹਨ ਕਿ ਉਹਨਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ। ਕਈ ਵਾਰ ਸਾਰੇ ਹੀ ਯਤਨ ਕਰਨ ਦੇ ਬਾਵਜੂਦ ਵੀ ਸਹੀ ਰਿਸ਼ਤਾ ਨਹੀਂ ਮਿਲਦਾ। ਪਰਿਵਾਰ ਵਿੱਚ ਘਰ ਦੇ ਮੈਂਬਰਾਂ ਦੇ ਮਨ ਦੇ ਵਿੱਚ ਨਿਰਾਸ਼ਾ ਰਹਿੰਦੀ ਹੈ। ਸਾਧ ਸੰਗਤ ਜੀ, ਚਿੰਤਾ ਕਰਨ ਦੀ ਕੋਈ ਵੀ ਲੋੜ ਨਹੀਂ ਹੈ। ਪਰ ਸੰਗਤ ਜੀ, ਸਾਡੀ ਸੰਸਕ੍ਰਿਤੀ ਅਤੇ ਪਰੰਪਰਾਵਾਂ ਵਿੱਚ ਅਜਿਹੇ ਬਹੁਤ ਸਾਰੇ ਉਪਾਅ ਹਨ ਜੋ ਸਾਡੀਆਂ ਮੁਸ਼ਕਲਾਂ ਨੂੰ ਦੂਰ ਕਰ ਦਿੰਦੇ ਹਨ। ਅੱਜ ਦਾ ਜੋ ਆਪਾਂ ਉਪਾਅ ਲੈ ਕੇ ਆਏ ਹਾਂ, ਇਸ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਰੁਕਾਵਟਾਂ ਦੂਰ ਹੋ ਜਾਣਗੀਆਂ। ਸੰਗਤ ਜੀ, ਪੀਲੀ ਸਰ੍ਹੋਂ ਦਾ ਇੱਕ ਖਾਸ ਉਪਾਅ ਜੋ ਵਿਆਹ ਦੀਆਂ ਰੁਕਾਵਟਾਂ ਨੂੰ ਦੂਰ ਕਰਕੇ ਸਹੀ ਰਿਸ਼ਤੇ ਲਿਆਉਣ ਦੇ ਵਿੱਚ ਮਦਦ ਕਰ ਸਕਦਾ ਹੈ। ਇਹ ਉਪਾਅ ਬਹੁਤ ਹੀ ਸਰਲ ਹੈ, ਪਰ ਇਸ ਨੂੰ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਕਰਨਾ ਹੋਵੇਗਾ। ਇਸ ਉਪਾਅ ਨੂੰ ਦੱਸਣ ਤੋਂ ਪਹਿਲਾਂ ਸੰਗਤ ਜੀ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਲਿਖ ਦਿਆ ਕਰੋ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਘਰ ਦੇ ਵਿੱਚ ਬਰਕਤ ਦੀ ਕਮੀ ਹੋਵੇ, ਘਰ ਵਿੱਚ ਲੜਾਈ ਝਗੜਾ ਹੋਵੇ, ਇਹ ਜੋ ਉਪਾਅ ਹਨ ਇਹ ਸਾਡੀ ਥੋੜ੍ਹੀ ਬਹੁਤ ਹੀ ਮਦਦ ਕਰਦੇ ਹਨ। ਸੰਗਤ ਜੀ, ਅਸਲ ਦੇ ਵਿੱਚ ਤਾਂ ਅਸੀਂ ਗੁਰੂ ਸਾਹਿਬ ਦਾ ਹੀ ਸਹਾਰਾ ਲੈਣਾ ਹੈ ਅਤੇ ਉਹਨਾਂ ਅੱਗੇ ਹੀ ਅਰਦਾਸ ਕਰਨੀ ਹੈ, ਕਿਉਂਕਿ ਸਾਧ ਸੰਗਤ ਜੀ ਸਾਡੇ ਜੀਵਨ ਦੀ ਹਰ ਸਮੱਸਿਆ ਦਾ ਹੱਲ ਵਾਹਿਗੁਰੂ ਜੀ ਦੇ ਪਾਸ ਹੈ। ਸੰਗਤ ਜੀ, ਇਹ ਜੋ ਵੀ ਉਪਾਅ ਦੱਸੇ ਗਏ ਹਨ ਇਹ ਸਾਡੀ ਪਰੰਪਰਾਵਾਂ ਦਾ ਹਿੱਸਾ ਹਨ ਅਤੇ ਸਾਡੇ ਵੱਡੇ ਬਜ਼ੁਰਗ ਕਰਦੇ ਸਨ। ਪਰ ਸੰਗਤ ਜੀ, ਅਸਲ ਦੇ ਵਿੱਚ ਜੋ ਸ਼ਕਤੀ ਹੈ ਉਹ ਸਤਿਗੁਰੂ ਜੀ ਦੇ ਨਾਮ ਦੇ ਵਿੱਚ ਹੈ, ਉਹਨਾਂ ਦੀ ਦਇਆ ਦੇ ਵਿੱਚ ਹੈ। ਕਿਉਂਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਜੀ ਗੁਰੂ ਸਾਹਿਬ ਅੱਗੇ ਅਰਦਾਸ ਅਸੀਂ ਕਰਦੇ ਹਾਂ ਤਾਂ ਸੰਗਤ ਜੀ ਉਹ ਸਾਡੇ ਸਾਰੇ ਦੁੱਖਾਂ ਦਾ ਨਾਸ਼ ਕਰਦੇ ਹਨ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਦੇ ਨਾਲ ਹੀ ਸਾਡੇ ਜੋ ਕੰਮ ਹਨ ਉਹ ਫਿਰ ਸਿਰੇ ਚੜ੍ਹਦੇ ਹਨ। ਸਾਧ ਸੰਗਤ ਜੀ, ਇਹੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਪਰਮਾਤਮਾ ਦੇ ਨਾਮ ਦਾ ਸਹਾਰਾ ਲੈਣਾ ਹੈ। ਇਹ ਜੋ ਉਪਾਅ ਹਨ, ਚਾਹੇ ਕੋਈ ਵੀ ਉਪਾਅ ਹੋਵੇ, ਇਹ ਸਾਡੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸਹਾਰਾ ਲੈਣਾ ਹੈ, ਫਿਰ ਕਿਤੇ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰਨਾ ਹੈ।
ਸੰਗਤ ਜੀ, ਹੁਣ ਗੱਲ ਕਰਦੇ ਹਾਂ ਪੀਲੀ ਸਰ੍ਹੋਂ ਦੇ ਉਸ ਖਾਸ ਉਪਾਅ ਦੇ ਬਾਰੇ। ਇਹ ਉਪਾਅ ਬੜਾ ਹੀ ਸਰਲ ਹੈ, ਪਰ ਇਸ ਨੂੰ ਪੂਰੀ ਸ਼ਰਧਾ ਤੇ ਨਿਯਮਾਂ ਦੀ ਪਾਲਣਾ ਨਾਲ ਹੀ ਕਰਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਘਰਾਂ ਦੇ ਵਿੱਚ ਵਿਆਹ ਦੀ ਸਮੱਸਿਆ ਹੈ, ਬੱਚਿਆਂ ਦੇ ਵਿਆਹ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਫਿਰ ਚੰਗੇ ਰਿਸ਼ਤੇ ਨਹੀਂ ਮਿਲਦੇ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਸ਼ੁਭ ਦਿਨ ਚੁਣ ਲੈਣਾ ਹੈ, ਜਿਵੇਂ ਕਿ ਵੀਰਵਾਰ, ਸ਼ੁੱਕਰਵਾਰ। ਸੰਗਤ ਜੀ, ਕੋਈ ਵੀ ਦਿਨ ਹੋ ਜਾਵੇ, ਜੋ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਉਹ ਚੁਣ ਲੈਣਾ ਹੈ। ਅਤੇ ਫਿਰ ਸੰਗਤ ਜੀ, ਸਵੇਰੇ ਉੱਠਣ ਸਾਰ ਤੁਸੀਂ ਪਰਮਾਤਮਾ ਅੱਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਅਰਦਾਸ ਲਗਾਉਣੀ ਹੈ ਕਿ ਤੁਹਾਡੀ ਰਜ਼ਾ ਅਨੁਸਾਰ ਅਸੀਂ ਜੋ ਵੀ ਕੰਮ ਕਰਦੇ ਹਾਂ ਉਸ ਵਿੱਚ ਸਾਨੂੰ ਸਫਲਤਾ ਮਿਲੇ। ਸਾਧ ਸੰਗਤ ਜੀ, ਤੁਸੀਂ ਇਸ਼ਨਾਨ ਕਰ ਲੈਣਾ ਹੈ, ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਤੁਸੀਂ ਆਪਣੇ ਹੱਥ ਵਿੱਚ ਪੀਲੀ ਸਰ੍ਹੋਂ ਦੀ ਇੱਕ ਮੁੱਠੀ ਭਰ ਲੈਣੀ ਹੈ। ਫਿਰ ਇਸ ਪੀਲੀ ਸਰ੍ਹੋਂ ਦੀ ਜੋ ਮੁੱਠੀ ਹੈ, ਇਸ ਨੂੰ ਤੁਸੀਂ ਚਿੱਟੇ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਫਿਰ ਜੋ ਪੋਟਲੀ ਹੈ, ਇਸ ਨੂੰ ਤੁਸੀਂ ਆਪਣੇ ਉਸ ਘਰ ਦੇ ਮੈਂਬਰ ਉੱਪਰੋਂ ਸੱਤ ਵਾਰ ਘੁਮਾ ਦੇਣਾ ਹੈ ਜਿਸ ਦਾ ਸੰਗਤ ਜੀ ਵਿਆਹ ਨਹੀਂ ਹੋ ਰਿਹਾ ਜਾਂ ਜਿਸ ਵਿਅਕਤੀ ਦੇ ਵਿਆਹ ਦੇ ਵਿੱਚ ਰੁਕਾਵਟ ਆਉਂਦੀ ਹੈ। ਸੰਗਤ ਜੀ, ਸੱਤ ਵਾਰ ਇਸ ਨੂੰ ਘੁਮਾਉਣ ਤੋਂ ਬਾਅਦ ਤੁਸੀਂ ਇਸ ਨੂੰ ਵਗਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ। ਤੁਸੀਂ ਇਸ ਸਰ੍ਹੋਂ ਨੂੰ ਕਿਸੇ ਵੀ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਵਿੱਚ ਵੀ ਦੱਬ ਕੇ ਆ ਸਕਦੇ ਹੋ। ਇਸ ਦੌਰਾਨ ਤੁਸੀਂ ਮਨ ਦੇ ਵਿੱਚ ਪੂਰਾ ਵਿਸ਼ਵਾਸ ਰੱਖਣਾ ਹੈ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਦੂਰ ਹੋਣਗੀਆਂ। ਸੰਗਤ ਜੀ, ਦੂਸਰਾ ਜੋ ਉਪਾਅ ਹੈ, ਇਸ ਦੇ ਵਿੱਚ ਤੁਸੀਂ ਪੀਲੀ ਸਰ੍ਹੋਂ ਦਾ ਇਸਤੇਮਾਲ ਕਰਨਾ ਹੈ। ਇਸ ਨੂੰ ਧੂਣਾ ਦੇਣ ਦੀ ਵਿਧੀ ਸ਼ਾਮਲ ਹੈ। ਸ਼ੁੱਕਰਵਾਰ ਦੀ ਸਵੇਰ ਨੂੰ ਨਹਾਉਣ ਤੋਂ ਬਾਅਦ ਸਾਫ਼ ਕੱਪੜੇ ਪਹਿਨ ਲੈਣੇ ਹਨ। ਇੱਕ ਮੁੱਠੀ ਪੀਲੀ ਸਰ੍ਹੋਂ ਤੁਸੀਂ ਸਾਫ਼ ਚਿੱਟੇ ਕੱਪੜੇ ਵਿੱਚ ਬੰਨ੍ਹ ਲੈਣੀ ਹੈ। ਉਸੇ ਹੀ ਤਰ੍ਹਾਂ ਤੁਸੀਂ ਆਪਣੇ ਘਰ ਦੇ ਉਸ ਮੈਂਬਰ ਦੇ ਸਿਰ ਦੇ ਉੱਪਰੋਂ ਸੱਤ ਵਾਰ ਇਹ ਘੁਮਾ ਦੇਣੀ ਹੈ ਅਤੇ ਹਰ ਵਾਰ ਮਨ ਵਿੱਚ ਪ੍ਰਾਰਥਨਾ ਕਰਨੀ ਹੈ, ਅਰਦਾਸ ਲਗਾਉਣੀ ਹੈ ਕਿ ਵਾਹਿਗੁਰੂ ਕਿ ਵਿਆਹ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣ। ਅਤੇ ਸੰਗਤ ਜੀ, ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਬਰਤਨ ਦੇ ਵਿੱਚ ਇਹ ਜੋ ਮੁੱਠੀ ਸਰ੍ਹੋਂ ਦੀ ਹੈ ਉਸ ਨੂੰ ਪਾ ਲੈਣਾ ਹੈ। ਇਸ ਵਿੱਚ ਦੋ ਤੋਂ ਤਿੰਨ ਕਪੂਰ ਦੀਆਂ ਗੋਲੀਆਂ ਪਾ ਲੈਣੀਆਂ ਹਨ। ਫਿਰ ਇਸ ਮਿਸ਼ਰਣ ਦੇ ਉੱਪਰ ਦੇਸੀ ਘਿਓ ਪਾ ਦੇਣਾ ਹੈ। ਫਿਰ ਇਸ ਨੂੰ ਅਗਨ ਭੇਟ ਕਰ ਦਵੋ ਤੇ ਉਸ ਦਾ ਧੂੰਆਂ ਉਸ ਨੂੰ ਆਪਣੇ ਘਰ ਦੇ ਸਾਰੇ ਹੀ ਕਮਰਿਆਂ ਦੇ ਵਿੱਚ ਦੇਣਾ ਹੈ, ਖਾਸ ਕਰਕੇ ਉਸ ਕਮਰੇ ਦੇ ਵਿੱਚ ਜਿੱਥੇ ਤੁਸੀਂ ਸੌਂਦੇ ਹੋ। ਇਸ ਨਾਲ ਕੀ ਹੋਵੇਗਾ ਕਿ ਜੋ ਵੀ ਤੁਹਾਡੇ ਘਰ ਦੀ ਨਕਾਰਾਤਮਕਤਾ ਹੈ, ਜੋ ਤੁਹਾਡੇ ਕੰਮ ਦੇ ਵਿੱਚ ਵਿਘਨ ਪਾਉਂਦੀ ਹੈ, ਉਹ ਸੰਗਤ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਦੂਰ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਪਰਮਾਤਮਾ ਵੱਲੋਂ ਕਈ ਚੀਜ਼ਾਂ ਦੇ ਵਿੱਚ ਅਜਿਹੀ ਸ਼ਕਤੀ ਹੁੰਦੀ ਹੈ, ਉਹ ਮਾੜੀ ਸ਼ਕਤੀ ਦੇ ਅਸਰ ਨੂੰ ਖਤਮ ਕਰ ਦਿੰਦੀਆਂ ਹਨ।
ਜਿਵੇਂ ਕਿ ਕਪੂਰ, ਪੀਲੀ ਸਰ੍ਹੋਂ, ਇਸ ਪ੍ਰਕਾਰ ਦੀਆਂ ਕਈ ਚੀਜ਼ਾਂ ਹੁੰਦੀਆਂ ਹਨ ਜੋ ਮਾੜੀ ਸ਼ਕਤੀ ਦੇ ਅਸਰ ਨੂੰ ਖਤਮ ਕਰ ਸਕਦੀਆਂ ਹਨ। ਤਾਂ ਫਿਰ ਇਸ ਲਈ ਸਾਧ ਸੰਗਤ ਜੀ, ਇਹ ਜੋ ਦੋ ਉਪਾਅ ਤੁਸੀਂ ਕਰਨੇ ਹਨ, ਇਹਨਾਂ ਨੂੰ ਤੁਸੀਂ ਪੂਰੀ ਸ਼ਰਧਾ ਅਤੇ ਸਕਾਰਾਤਮਕ ਸੋਚ ਦੇ ਨਾਲ ਕਰਨੇ ਹਨ। ਤੁਸੀਂ ਇਹਨਾਂ ਨੂੰ ਉਪਾਅ ਸਮਝ ਕੇ ਨਹੀਂ ਕਰਨਾ, ਸਗੋਂ ਇੱਕ ਕਰਮ ਸਮਝ ਕੇ ਕਰਨਾ ਹੈ। ਕਿਉਂਕਿ ਕਈ ਵਾਰ ਸਾਡੇ ਮਨ ਦੇ ਵਿੱਚ ਕੋਈ ਸ਼ੱਕ ਜਾਂ ਨਕਾਰਾਤਮਕ ਵਿਚਾਰ ਆ ਜਾਂਦਾ ਹੈ ਕਿ ਇਹ ਸਭ ਕਰਨ ਨਾਲ ਕੀ ਹੋਵੇਗਾ। ਪਰ ਸੰਗਤ ਜੀ, ਇਸ ਸੰਸਾਰ ਵਿੱਚ ਬੜੀਆਂ ਅਜਿਹੀਆਂ ਚੀਜ਼ਾਂ ਹਨ ਜੋ ਸਾਡੇ ਕੰਮ ਦੇ ਵਿੱਚ ਵਿਘਨ ਪਾਉਂਦੀਆਂ ਹਨ, ਜਿੱਥੇ ਜਾ ਕੇ ਸਾਨੂੰ ਇਹਨਾਂ ਉਪਾਅ ਦਾ, ਇਹਨਾਂ ਕਿਰਿਆਵਾਂ ਦਾ ਫਿਰ ਸਹਾਰਾ ਲੈਣਾ ਪੈਂਦਾ ਹੈ। ਸੰਗਤ ਜੀ, ਇਹ ਤੁਸੀਂ ਉਪਾਅ ਜੇਕਰ ਪੂਰੀ ਸ਼ਰਧਾ ਦੇ ਨਾਲ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ ਅਤੇ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ ਉਸ ਨੂੰ ਵੀ ਜ਼ਰੂਰ ਪੂਰਾ ਕਰ ਦੇਣਗੇ। ਸੰਗਤ ਜੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।